ਆਜੋ ਸੰਗਤ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਡੇਰਾ ਬਾਬਾ ਸੂਰਜਨਾਥ ਪਿੰਡ ਗਾਮੀਵਾਲਾ ਵਿਖੇ, ਜਿੱਥੇ ਬਾਬਾ ਜੀ ਦੀ ਬਰਸੀ ਬੜੇ ਧੂਮ-ਧਾਮ ਨਾਲ ਸਾਰਾ ਪਿੰਡ ਮਨਾ ਰਿਹਾ ਹੈ। ਇਹ ਸੇਵਾਦਾਰ ਨੇ ਜੋ ਸੰਗਤਾਂ ਵੱਲੋਂ ਆਇਆ ਹੋਇਆ ਰਸਦ ਪਾਣੀ ਤੇ ਮਾਇਆ ਦੀ ਸੇਵਾ ਇਕੱਠੀ ਕਰ ਰਹੇ ਨੇਗੇ। ਉਹ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ, ਜਿੱਥੋਂ ਸੰਗਤ ਡੇਰੇ ਦੇ ਵਿੱਚ ਅੰਦਰ ਆ ਰਹੀ ਹੈ ਤੇ ਮੱਥਾ ਟੇਕ ਰਹੀ ਹੈ। ਇਹ ਸਾਰੀ ਸੰਗਤ ਡੇਰੇ ਦੇ ਅੰਦਰ ਖੜੀ ਹੈ ਜੀ, ਤੇ ਇਸ ਦੇ ਨਾਲ ਹੀ ਪ੍ਰਸ਼ਾਦਾ ਪਾਣੀ ਛਕਾਉਣ ਦਾ ਪ੍ਰਬੰਧ ਤੁਸੀਂ ਸਾਹਮਣੇ ਦੇਖ ਰਹੇ ਹੋ। ਸੰਗਤ ਬੜੇ ਪਿਆਰ ਸਤਿਕਾਰ ਨਾਲ ਪ੍ਰਸ਼ਾਦਾ ਛਕ ਰਹੀ ਹੈ ਤੇ ਸੇਵਾਦਾਰ ਆਪਣੀ ਡਿਊਟੀ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਸਾਰੇ ਬੜੇ ਪਿਆਰ ਨਾਲ ਲੰਗਰ ਪਾਣੀ ਛਕ ਰਹੇ ਹੈ। ਇਹ ਸੰਗਤ ਜੀ, ਜਿੱਥੇ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਹੈ, ਉਹ ਲੰਗਰ ਹਾਲ ਹੈ ਤੇ ਇੱਥੇ ਵੀ ਸੇਵਾਦਾਰ ਆਪਣੀ ਸੇਵਾ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ। ਉਹ ਸਾਹਮਣੇ ਟੈਂਟ ਲੱਗਿਆ ਹੋਇਆ, ਉੱਥੇ ਬੀਬੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ ਜੀ। ਉਸ ਦੇ ਦੂਸਰੀ ਸਾਈਡ, ਜਿਹੜੀ ਸਾਈਡ ਤੁਹਾਨੂੰ ਇਹ ਦਿਖਾ ਰਹੇ ਹਾਂ, ਇੱਥੇ ਬੀਬੀਆਂ ਦੇ ਲੰਗਰ ਪਾਣੀ ਛਕਣ ਦਾ ਪ੍ਰਬੰਧ ਕੀਤਾ ਹੋਇਆ। ਇੱਥੇ ਵੀ ਸੇਵਾਦਾਰ ਬੀਬੀਆਂ ਨੂੰ ਲੰਗਰ ਛਕਾ ਰਹੇ ਨੇ। ਨਾਲ ਹੀ ਤੁਸੀਂ ਦੇਖ ਰਹੇ ਹੋ ਜੂਠੇ ਬਰਤਨ ਸਾਫ਼ ਕਰਨ ਵਾਸਤੇ ਉਰੇ ਸੇਵਾਦਾਰ ਲੱਗੇ ਹੋਏ ਨੇਗੇ। ਉਹ ਪਿੱਛੇ ਕਵੀਸ਼ਰੀ ਜਥਾ ਲੱਗਿਆ ਹੋਇਆ ਸ ਰਘਵੀਰ ਸਿੰਘ ਮਾਝੂ ਖੀਵਾ ਖੁਰਦ ਵਾਲਿਆਂ ਦਾ। ਅਤੇ ਨਾਲ ਹੀ ਤੁਸੀਂ ਇੱਧਰੋਂ ਸੰਗਤ ਦੇਖ ਰਹੇ ਹੋ ਜਿਹੜੇ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਉਸ ਤੋਂ ਬਾਅਦ ਫਿਰ ਕਵੀਸ਼ਰੀ ਦਾ ਆਨੰਦ ਮਾਣ ਰਹੇ ਨੇਗੇ। ਕਵੀਸ਼ਰੀ ਜਥਾ ਰਘਵੀਰ ਸਿੰਘ ਮਾਝੂ ਖੀਵਾ ਖੁਰਦ ਵਾਲਿਆਂ ਦਾ ਜੀ, ਉਹਨਾਂ ਦਾ ਸਾਥ ਦੇ ਰਹੇ ਨੇ ਪਾਲ ਸਿੰਘ ਗਾਮੀਵਾਲਾ, ਜਿਹੜੇ ਕਿ ਸਾਡੇ ਪਿੰਡ ਗਾਮੀਵਾਲਾ ਦੇ ਉੱਘੇ ਕਵੀਸ਼ਰ ਲਾਭ ਸਿੰਘ ਗਾਮੀਵਾਲਾ ਦੇ ਸੁਪੁੱਤਰ ਨੇ, ਅਤੇ ਉਹਨਾਂ ਦੇ ਨਾਲ ਦਰਸ਼ਨ ਸਿੰਘ ਸ਼ਾਜਲੀ ਉਹ ਸੇਵਾ ਨਿਭਾ ਰਹੇ ਨੇ। ਆਓ ਚੰਦ ਬੋਲ ਉਹਨਾਂ ਦੇ ਸੁਣਦੇ ਹਾਂ ਜੀ। ਅਤੇ ਸਟੇਜ ਸੈਕਟਰੀ ਦੀ ਸੇਵਾ ਪਰਮਜੀਤ ਸਿੰਘ ਪਿੰਡ ਗਾਮੀਵਾਲਾ ਨਿਭਾ ਰਹੇ ਹਨ।
ਉਹ ਹੋ ਸਕਦਾ ਅਸੀਂ ਭੁੱਲ ਜਾਈਏ, ਜੇਕਰ ਅੱਗੇ ਤੋਂ ਵੀ ਆਪਣਾ ਆਪ ਸੰਭਾਲ ਲਵੇ। ਪਰ ਗੁਰਮੁਖੋ, ਜਿਹੜਾ ਮਨ ਨੂੰ ਘਮੰਡ, ਹੰਕਾਰ ਕਈ ਵਾਰ ਜਵਾਨੀ ਦਾ, ਕਈ ਵਾਰ ਜ਼ੋਰ ਦਾ ਚੜ ਜਾਂਦਾ ਹੈ ਤੇ ਇਹ ਅੰਨੇ ਕਰ ਦਿੰਦਾ ਹੈ ਇਨਸਾਨ ਨੂੰ, ਅਕਸਰ ਨਰਕ ਦੇ ਵਿੱਚ ਸੁੱਟ ਦਿੰਦਾ ਹੈ ਜਦੋਂ ਆਪਣੇ ਆਪ ਤੋਂ ਕੰਟਰੋਲ ਬਾਹਰ ਹੋ ਜਾਵੇ। ਇਸੇ ਤਰ੍ਹਾਂ ਕੁੱਕਰਮਲ ਦਾ ਹੋਇਆ।
ਇਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ ਡੇਰੇ ਤੋਂ ਬਾਹਰ ਜਿਹੜੀ ਰੋਡ ਹੈ ਗੇਟ ਦੇ ਉੱਪਰ, ਉੱਥੇ ਦੁਕਾਨਾਂ ਸਜਾਈਆਂ ਹੋਈਆਂ ਖਿਡੌਣਿਆਂ ਦੀਆਂ। ਇੱਥੋਂ ਬੱਚੇ ਆਪੋ ਆਪਣੀ ਪਸੰਦ ਦੇ ਖਿਡੌਣੇ ਲੈ ਰਹੇ ਹੈ। ਬਹੁਤ ਵਧੀਆ ਮਾਹੌਲ ਹੈ। ਇਹ ਦੇਖੋ, ਇਹ ਸਾਡੇ ਪਿੰਡ ਦਾ ਸਾਡਾ ਪਿਆਰਾ ਦੋਸਤ ਚੀਨਾ, ਅਸੀਂ ਇਹਨੂੰ ਚੀਨ ਪਿਆਰ ਨਾਲ ਚੀਨਾ ਕਹਿੰਦੇ ਹਾਂ। ਬਹੁਤ ਵਧੀਆ ਸੁਭਾਅ ਦਾ ਬੰਦਾ ਵਿਚਾਰਾ। ਇਹ ਵੀ ਇੱਥੋਂ ਬੱਚਿਆਂ ਨੂੰ ਸਮਾਨ ਦਵਾ ਰਿਹਾ। ਇਹ ਸਾਰੀਆਂ ਦੁਕਾਨਾਂ ਡੇਰੇ ਦੇ ਬਾਹਰ ਸਜੀਆਂ ਹੋਈਆਂ, ਜਿਵੇਂ ਕੁਲਫੀਆਂ ਵਾਲਾ ਬਾਈ ਖੜ੍ਹਿਆ, ਇੱਧਰ ਉਹ ਸਾਹਮਣੇ ਪੋਪਕੋਰਨ ਲੱਗੇ ਹੋਏ ਹੈ, ਇੱਧਰ ਬਾਈ ਕੁਲਫੀਆਂ ਵਾਲਾ। ਇਹ ਵੀਰ ਫੇਰ ਸਾਡੇ ਪਿੰਡ ਦਾ ਜਿਹੜਾ ਕੁਲਫੀਆਂ ਦਾ ਕੰਮ ਕਰਦਾ, ਆਪਣੀ ਮਿਹਨਤ ਕਰ ਰਿਹਾ।